ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਜਿਹੜੀ ਅੱਜ ਵੀਡੀਓ ਬਣਾ ਰਹੇ ਆ ਪਿੰਡ ਬਾਠ ਨੱਥਾ ਸਿੰਘ ਸਰਪੰਚ ਦੇ ਘਰੋਂ, ਇੱਕ ਆਪਾਂ ਤੁਹਾਨੂੰ ਪਹਿਲੇ ਸੂਏ ਸੂਣ ਵਾਲੀ ਵੱਡੇ ਕੱਦ ਕਾਠ ਵਾਲੀ ਆਪਾਂ ਝੋਟੀ ਦਿਖਾ ਰਹੇ ਆ। ਕਿੰਨੇ ਕੁ ਦਿਨ ਜਿਹੜੇ ਸੂਣ ਦੇ ਵਿੱਚ ਬਾਕੀ ਨੇ ਤੇ ਕੀ ਬਾਈ ਨੇ ਰੇਟ ਕਰਿਆ, ਉਹਦੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਾਂਗੇ। ਠੰਡੀ ਸੀਲ ਤੁਸੀਂ ਦੇਖ ਸਕਦੇ ਬਹੁਤ ਜ਼ਿਆਦੇ, ਕੋਈ ਡਰਦੇ ਹੀ ਨਹੀਂ, ਕੋਈ ਭੱਜਦੇ ਨਹੀਂ। ਹਾਂਜੀ ਬਾਈ ਜੀ, ਕੀ ਹਾਲ ਚਾਲ ਹੈ?
ਠੀਕ ਹੈ ਜੀ, ਵਧੀਆ ਜੀ।
ਠੀਕ ਹੈ ਸਿਹਤਾਂ?
ਠੀਕ ਹੈ ਜੀ।
ਆ ਸੂਆ ਪਹਿਲਾ ਸੂੰਦੀ ਹੈ ਜੀ?
ਹਾਂਜੀ, ਪਹਿਲਾ ਜੀ।
ਕਿੰਨੇ ਕੁ ਦਿਨ ਰਹਿੰਦੇ ਆ ਜੀ?
4 ਕੁ ਦਿਨ ਰਹਿ ਗਏ, 4-5 ਦਿਨ ਜੀ।
4-5 ਦਿਨ। ਰੇਟ ਕੀ ਕਰਤਾ ਜੀ ਆਪਾਂ ਇਹਦਾ?
ਰੇਟ 1.40 ਜੀ।
ਮਾਣ ਤਾਣ ਹੋ ਜੂ?
ਹੋ ਜੂ ਜੀ।
ਤੋਰੋ ਫਿਰ ਇੱਕ ਵਾਰੀ। ਰੇਟ ਬਾਈ ਨੇ 1.40 ਕਰਿਆ, ਮਾਣ ਤਾਣ ਹੋ ਜਾ। ਇਹਨੂੰ ਤੋਰ ਦਿਓ ਸਿੱਧਾ ਹੀ ਪੱਕੇ ਪੱਕੇ ਚ। ਫੁੱਲ ਵਜਨ ਹੈ, ਫੁੱਲ ਕੱਦ ਕਾਠ ਆ, ਵੱਡੀਆਂ ਝੋਟੀਆਂ ਦੇ ਵਿੱਚੋਂ ਆਉਂਦੀ ਹੈ। ਤੇ ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਜ਼ਰੂਰਤ ਹੋਵੇ ਤਾਂ ਕਰ ਸਕਦੇ ਹੋ ਸੰਪਰਕ। ਟਾਈਟ ਲੇਵੇ ਦੀ ਹੈ ਤੇ ਹਜੇ 5-4 ਦਿਨਾਂ ਦੀ ਕੱਚੀ ਆ, ਹਜੇ ਘੱਟੋ ਘੱਟ ਮੇਰਾ ਅੰਦਾਜ਼ਾ ਵੀ ਹਫਤਾ ਵੀ ਕੱਢ ਸਕਦੀ ਹੈ। 5-7 ਦਿਨ ਤਾਂ ਮਿੱਤਰੋ ਖੁੱਲੇ ਕੱਢੂ ਕੱਢੂ। ਫੁੱਲ ਵੇਲ ਹੈ, ਫੁੱਲ ਕੱਦ ਕਾਠ ਆ, ਵੱਡੀਆਂ ਝੋਟੀਆਂ ਦੇ ਆਉਂਦੀ ਵਿੱਚ ਆਉਂਦੀ ਆ ਤੇ ਕੁੰਡੀ ਝੋਟੀ ਆ, ਥਣਾਂ ਦੀ ਪੂਰੀ ਸਾਫ਼। ਬੰਦ ਜੀ ਬੰਦ, ਠੰਡੀ ਸੀਲ ਫੁੱਲ। ਬਾਈ ਦਾ ਜਿਹੜਾ ਘਰ ਹੈ ਇਧਰੋਂ ਲਹਿਰੇ ਮੁਹੱਬਤ ਕੰਨੀਓਂ, ਜਦੋਂ ਆਪਾਂ ਪਿੰਡ ਦੇ ਵਿੱਚ ਐਂਟਰ ਹੁੰਦੇ ਆ ਬੰਦ, ਹਾਂ ਟਾਵਰ ਦੇ ਬਿਲਕੁਲ ਨੇੜੇ ਬਾਈ ਦਾ ਘਰ ਹੈ। ਘਰੇਲੂ ਇਹ ਵੀਡੀਓ, ਕੋਈ ਵਪਾਰ ਦਾ ਕੰਮ ਨਹੀਂ। ਤੇ ਫੋਨ ਨੰਬਰ ਯਾਦ ਆ ਜੀ ਬਾਈ ਦਾ? ਯਾਦ ਨਹੀਂ। ਹਾਂ, ਬਾਈ ਦਾ ਜਿਹੜਾ ਫੋਨ ਨੰਬਰ ਹੈ ਜੀ 99699 20800, 99699 20800 ਬਾਈ ਦਾ ਫੋਨ ਨੰਬਰ ਆ। ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਕਰੋ ਬਾਈ ਦੇ ਨਾਲ ਸੰਪਰਕ। ਪਹਿਲੇ ਸੂਏ ਮਿੱਤਰੋ ਸੂਣਾ, 5-4 ਦਿਨਾਂ ਦੀ ਕੱਚੀ ਹੈ, ਥਣਾਂ ਦੀ ਪੂਰੀ ਸਾਫ਼ ਹੈ। ਸੋ ਜੇਕਰ ਕਿਸੇ ਵੀ ਦੋਸਤ ਮਿੱਤਰ ਨੇ ਵੀਡੀਓ ਬਣਵਾਉਣੀ ਹੈ ਤਾਂ ਆਪਣਾ ਨੰਬਰ ਹੈ ਜੀ 98724 82124। ਸੋ ਸਾਰੇ ਵੀਰਾਂ ਦਾ ਧੰਨਵਾਦ।